ਨੇ। ਕਰੇਨਾ ਨੂੰ ਬੁਲਾ ਕੇ ਤੇ ਟਰੈਕਟਰ ਟਰਾਲੀ ਨੂੰ ਸਿੱਧਾ ਕੀਤਾ ਗਿਆ ਹੈ, ਟਰੈਕਟਰ ਨੂੰ ਸਿੱਧਾ ਕੀਤਾ ਗਿਆ ਔਰ ਅ, ਟਰਾਲੀ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਬਹੁਤ ਖੌਫਨਾਕ ਨੇ, ਰੂਹ ਕੰਬਾਊ ਮੰਜ਼ਰ ਹੈ। ਕਿਸੇ ਵੀ ਡਰਾਈਵਰ ਵੀਰ ਦੇ ਨਾਲ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਅਜਿਹਾ ਹਾਦਸਾ ਨਾ ਵਾਪਰਿਆ ਜਾਵੇ, ਕਿਉਂਕਿ ਡਰਾਈਵਰ ਵੀਰ ਘਰ ਤੋਂ ਅਰਦਾਸਾਂ ਕਰਕੇ ਤੁਰਦੇ ਆ ਕਿ ਹੇ ਪ੍ਰਮਾਤਮਾ, ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤੇ ਅਜਿਹੇ ਹਾਦਸਿਆਂ ਤੋਂ ਬਚਾਈ। ਪਰ ਇਹ ਹਾਦਸੇ ਜਿਹੜੇ ਬਹੁਤ ਦਰਦਨਾਕ ਹਾਦਸੇ ਹੁੰਦੇ ਆ, ਜਾਨਾਂ ਚਲੀਆਂ ਜਾਂਦੀਆਂ ਨੇ, ਬੜਾ ਰੂਹ ਕੰਬਾਊ ਮੰਜ਼ਰ ਹੁੰਦਾ ਹੈ, ਤਾਂ ਅਜਿਹਾ ਨਾ ਕਿਸੇ ਦੇ ਨਾਲ ਵੀ ਵਾਪਰੇ। ਅ, ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿ ਅਜਨਾਲੇ ਮਜੀਮੀਆਂ ਪਿੰਡ ਦੇ ਕੋਲ ਇਹ ਹਾਦਸਾ ਵਾਪਰ ਗਿਆ ਹੈ। ਅ, ਪੁਲ ਤੋਂ ਟਰੈਕਟਰ ਟਰਾਲੀ ਹੇਠਾਂ ਡਿੱਗ ਚੁੱਕਿਆ ਹੈ। ਹੇਠਾਂ ਡਿੱਗਣ ਕਰਕੇ, ਅ, ਗੰਨੇ ਦੇ ਅ, ਹੇਠਾਂ ਆਉਣ ਕਰਕੇ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਹੁਣ ਕਰੇਨਾ ਬੁਲਾ ਕੇ ਡਰਾਈਵਰ ਨੂੰ ਹੇਠੋਂ ਕੱਢਿਆ ਗਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਬੜੀਆਂ ਹੀ ਖੌਫਨਾਕ ਤਸਵੀਰਾਂ ਨੇ, ਤਸਵੀਰਾਂ ਤੁਸੀਂ ਅ, ਦੇਖ ਸਕਦੇ ਹੋ ਜਿਵੇਂ ਦਾ ਇਹ ਹਾਦਸਾ ਵਾਪਰਿਆ ਹੈ। ਅ, ਹਾਲਾਂਕਿ ਕਰੇਨਾ ਦੇ ਨਾਲ ਸਿੱਧਿਆਂ ਬਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਜਸਪਾਲ ਸਿੰਘ ਸੰਧੂ। ਤਾਂ ਗੰਨੇ ਦੀ ਭਰੀ ਹੋਈ ਟਰਾਲੀ ਦੇ ਨਾਲ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ ਹੈ। ਸੰਤੁਲਨ ਵਿਗੜਨ ਦੇ ਨਾਲ ਪੁਲ ਤੋਂ ਟਰਾਲੀ ਟਰੈਕਟਰ ਹੇਠਾਂ ਡਿੱਗ ਜਾਂਦਾ ਹੈ ਔਰ ਹੇਠਾਂ ਡਿੱਗਣ ਦੇ ਨਾਲ ਜਿੰਨੀ ਗੰਨੇ ਦੀ ਭਰੀ ਹੋਈ ਟਰਾਲੀ ਸੀ ਉਸ ਦੇ ਹੇਠਾਂ ਡਰਾਈਵਰ ਆ ਜਾਂਦਾ ਹੈ, ਉਸ ਦੇ ਹੇਠਾਂ ਦੱਬਿਆ ਜਾਂਦਾ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਜਨਾਲਾ ਦੇ ਪਿੰਡ ਅ, ਮਜੀਮੀਆਂ ਤੋਂ ਇਹ ਗੰਨਾ ਲੈ ਕੇ ਜਿਹੜਾ ਚਾਲਕ ਸੀ ਉਹ ਜਾ ਰਿਹਾ ਸੀਗਾ, ਡਰਾਈਵਰ ਜਾ ਰਿਹਾ ਸੀ, ਪਰ ਅਚਾਨਕ ਜਦੋਂ ਟਰੈਕਟਰ ਟਰਾਲੀ ਇੱਕ ਪੁਲ ਤੇ ਪਹੁੰਚਦਾ ਹੈ ਤਾਂ ਪੁਲ ਤੇ ਪਹੁੰਚ ਕੇ ਟਰੈਕਟਰ ਟਰਾਲੀ ਦਾ ਸੰਤੁਲਨ ਵਿਗੜ ਜਾ- ਵਿਗੜ ਜਾਂਦਾ ਹੈ, ਜਿਸ ਕਾਰਨ ਜਿਹੜਾ ਟਰੈਕਟਰ ਟਰਾਲੀ ਹੈ ਉਹ ਸਿੱਧਾ ਪੁਲ ਤੋਂ ਹੇਠਾਂ ਸੁੱਕੇ ਨਾਲੇ ਦੇ ਵਿੱਚ ਜਾ ਡਿੱਗਦਾ ਹੈ। ਜਦੋਂ ਨਾਲੇ ਦੇ ਵਿੱਚ ਜਾ ਡਿੱਗਿਆ ਤਾਂ ਜਿਹੜਾ ਗੰਨਾ ਲੱਦਿਆ ਹੋਇਆ ਸੀ ਉਹ ਰੱਸੇ ਸਾਰੇ ਟੁੱਟ ਜਾਂਦੇ ਨੇ। ਅ, ਜਿੰਨੇ ਵੀ ਕਿਸਾਨ ਵੀਰ ਉਹਨਾਂ ਨੂੰ ਪਤਾ ਹੁੰਦਾ ਹੈ ਕਿ ਜਦੋਂ ਲੱਦ ਗੰਨੇ ਦੀ ਲੱਦੀ ਹੋਵੇ ਤਾਂ ਉਹਨੂੰ ਰੱਸੇ ਮਾਰੇ ਜਾਂਦੇ ਨੇ। ਤਾਂ ਉਹ ਟਰੈਕਟਰ ਟਰਾਲੀ ਜਦੋਂ ਪੁਲ ਤੋਂ ਹੇਠਾਂ ਡਿੱਗਿਆ, ਹੇਠਾਂ ਡਿੱਗਣ ਦੇ ਕਾਰਨ ਰੱਸੇ ਜਿਹੜੇ ਸੀ ਉਹ ਟੁੱਟ ਚੁੱਕੇ ਸੀਗੇ ਔਰ ਸਾਰੀ ਦੀ ਸਾਰੀ ਗੰਨੇ ਦੇ ਨਾਲ ਭਰੀ ਹੋਈ ਟਰਾਲੀ ਜਿਹੜੀ ਹੈ ਉਹ ਮੂਧੀ ਹੋ ਗਈ ਔਰ ਉਸੇ ਟਰਾਲੀ ਦੇ ਹੇਠਾਂ ਟਰੈਕਟਰ ਚਾਲਕ ਜਿਹੜਾ ਆ ਉਹ ਵੀ ਆ ਗਿਆ। ਆਉਣ ਕਰਕੇ ਜਦੋਂ ਲੋਕਾਂ ਨੇ ਦੇਖਿਆ, ਰਾਹਗੀਰਾਂ ਨੇ ਜਾ ਕੇ ਦੇਖਿਆ ਤਾਂ ਅ, ਗੰਨੇ ਗੁੰਨੇ ਪਰਾਂ ਕਰਨ ਦੀ ਕੋਸ਼ਿਸ਼ ਕੀਤੀ। ਮੌਕੇ ਤੇ ਪੁਲਿਸ ਵੀ ਪਹੁੰਚੀ, ਐਸਐਸਐਫ ਵੀ ਪਹੁੰਚੀ। ਬੜੀ ਮੁਸ਼ਕਲ ਦੇ ਨਾਲ ਡਰਾਈਵਰ ਨੂੰ ਟਰੈਕਟਰ ਟਰਾਲੀ ਦੇ ਹੇਠੋਂ ਕੱਢਿਆ ਗਿਆ, ਪਰ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਡਾਕਟਰਾਂ ਨੇ ਚਾਲਕ ਨੂੰ ਮ੍ਰਿਤਕ ਐਲਾਨ ਦਿੱਤਾ, ਕਿਉਂਕਿ ਬਹੁਤ ਖਤਰਨਾਕ ਹੁੰਦਾ ਹੈ। ਤੁਸੀਂ ਦੇਖੋ ਕਿ ਜਦੋਂ ਟਰਾਲੀ ਹਿਲਾਰੇ ਚੜ੍ਹ ਜਾਏ ਤਾਂ ਉਹ ਸੰਭਲਣੀ ਬਹੁਤ ਮੁਸ਼ਕਲ ਹੋ ਜਾਂਦੀ ਹੈ। ਤਾਂ ਜਦੋਂ ਟਰੈਕਟਰ ਟਰਾਲੀ ਦਾ ਸੰਤੁਲਨ ਵਿਗੜਿਆ, ਔਰ ਗੰਨੇ ਦੀ ਗੱਲ ਕਰਦੇ ਹਾਂ ਤਾਂ ਗੰਨਾ ਤਾਂ ਕੁਇੰਟਲਾਂ ਦੇ ਵਿੱਚ ਹੁੰਦਾ ਹੈ, ਬਹੁਤ ਹੈਵੀ ਹੁੰਦਾ ਹੈ। ਸੌ ਕੁਇੰਟਲ ਹੋ ਗਿਆ, ਡੇਢ ਸੌ ਕੁਇੰਟਲ, ਲੋਕ ਦੋ ਸੌ ਦੋ ਸੌ ਕੁਇੰਟਲ ਤੱਕ ਵੀ ਗੰਨਾ ਜਿਹੜਾ ਆ ਉਹ ਟਰਾਲੀ ਦੇ ਵਿੱਚ ਪਾ ਲੈਂਦੇ ਨੇ। ਤਾਂ ਇਸੇ ਤਰੀਕੇ ਦੇ ਨਾਲ ਜਦੋਂ ਸੰਤੁਲਨ ਵਿਗੜ ਗਿਆ, ਮਜੀਮੀਆ ਪਿੰਡ ਤੋਂ ਅਜਨਾਲੇ ਦੇ ਕੋਲ ਇਹ ਪਿੰਡ ਹੈ ਜਿੱਥੋਂ ਗੰਨਾ ਲੈ ਕੇ ਜਾ ਰਿਹਾ ਸੀਗਾ ਇਹ ਚਾਲਕ, ਅਚਾਨਕ ਪੁਲ ਤੇ ਸੰਤੁਲਨ ਵਿਗੜਨ ਕਰਕੇ ਟਰੈਕਟਰ ਟਰਾਲੀ ਜਿਹੜਾ ਆ ਉਹ ਹੇਠਾਂ ਸੁੱਕੇ ਨਾਲੇ ਦੇ ਵਿੱਚ ਡਿੱਗ ਜਾਂਦਾ ਹੈ। ਡਿੱਗਣ ਕਰਕੇ ਸਾਰੇ ਦਾ ਸਾਰਾ ਗੰਨਾ ਚਾਲਕ ਤੇ ਆਣ ਡਿੱਗਦਾ ਹੈ। ਬੜੀ ਮੁਸ਼ਕਲ ਦੇ ਨਾਲ ਉਸ ਨੂੰ ਵਿੱਚੋਂ ਕੱਢਿਆ ਗਿਆ। ਔਰ ਇਹ ਅਜੇ ਵੀ ਤਸਵੀਰਾਂ ਅਸੀਂ ਪੂਰੀ ਸਕਰੀਨ ਤੇ ਤੁਹਾਨੂੰ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਵੇਂ ਟਰੈਕਟਰ ਜਿਹੜਾ ਉਹ ਮੂਧਾ ਹੋਇਆ, ਕਿਵੇਂ ਟਰਾਲੀ ਜਿਹੜੀ ਉਹ ਪਲਟੀ ਹੋਈ ਹੈ ਔਰ ਕਰੇਨਾਂ ਮੰਗਾਈਆਂ ਗਈਆਂ ਨੇ। ਕਰੇਨਾਂ ਨੂੰ ਬੁਲਾ ਕੇ ਤੇ ਟਰੈਕਟਰ ਟਰਾਲੀ ਨੂੰ ਸਿੱਧਾ ਕੀਤਾ ਗਿਆ ਹੈ। ਟਰੈਕਟਰ ਨੂੰ ਸਿੱਧਾ ਕੀਤਾ ਗਿਆ ਔਰ ਟਰਾਲੀ ਨੂੰ ਸਿੱਧਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਬਹੁਤ ਖੌਫਨਾਕ ਨੇ, ਰੂਹ ਕੰਬਾਊ ਮੰਜ਼ਰ ਹੈ। ਕਿਸੇ ਵੀ ਡਰਾਈਵਰ ਵੀਰ ਦੇ ਨਾਲ ਅਸੀਂ ਇਹੀ ਅਰਦਾਸ ਬੇਨਤੀ ਕਰਦੇ ਹਾਂ ਕਿ ਅਜਿਹਾ ਹਾਦਸਾ ਨਾ ਵਾਪਰਿਆ ਜਾਵੇ, ਕਿਉਂਕਿ ਡਰਾਈਵਰ ਵੀਰ ਘਰ ਤੋਂ ਅਰਦਾਸਾਂ ਕਰਕੇ ਤੁਰਦੇ ਆ ਕਿ ਹੇ ਪ੍ਰਮਾਤਮਾ, ਸਿਰ ਤੇ ਮਿਹਰ ਭਰਿਆ ਹੱਥ ਰੱਖੀ ਤੇ ਅਜਿਹੇ ਹਾਦਸਿਆਂ ਤੋਂ ਬਚਾਈ। ਪਰ ਇਹ ਹਾਦਸੇ ਜਿਹੜੇ ਬਹੁਤ ਦਰਦਨਾਕ ਹਾਦਸੇ ਹੁੰਦੇ ਆ, ਜਾਨਾਂ ਚਲੀਆਂ ਜਾਂਦੀਆਂ ਨੇ, ਬੜਾ ਰੂਹ ਕੰਬਾਊ ਮੰਜ਼ਰ ਹੁੰਦਾ ਹੈ, ਤਾਂ ਅਜਿਹਾ ਨਾ ਕਿਸੇ ਦੇ ਨਾਲ ਵੀ ਵਾਪਰੇ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਜਿਹੜਾ ਕਿ ਅਜਨਾਲੇ ਮਜੀਮੀਆਂ ਪਿੰਡ ਦੇ ਕੋਲ ਇਹ ਹਾਦਸਾ ਵਾਪਰ ਗਿਆ ਹੈ। ਪੁਲ ਤੋਂ ਟਰੈਕਟਰ ਟਰਾਲੀ ਹੇਠਾਂ ਡਿੱਗ ਚੁੱਕਿਆ ਹੈ। ਹੇਠਾਂ ਡਿੱਗਣ ਕਰਕੇ, ਗੰਨੇ ਦੇ ਹੇਠਾਂ ਆਉਣ ਕਰਕੇ ਡਰਾਈਵਰ ਦੀ ਮੌਤ ਹੋ ਜਾਂਦੀ ਹੈ। ਹੁਣ ਕਰੇਨਾ ਬੁਲਾ ਕੇ ਡਰਾਈਵਰ ਨੂੰ ਹੇਠੋਂ ਕੱਢਿਆ ਗਿਆ, ਪਰ ਉਸ ਦੀ ਮੌਤ ਹੋ ਚੁੱਕੀ ਸੀ। ਬੜੀਆਂ ਹੀ ਖੌਫਨਾਕ ਤਸਵੀਰਾਂ ਨੇ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਵੇਂ ਦਾ ਇਹ ਹਾਦਸਾ ਵਾਪਰਿਆ। ਹਾਲਾਂਕਿ ਕਰੇਨਾ ਦੇ ਨਾਲ ਸਿੱਧਿਆਂ ਬਣੀ ਟੀਵੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਜਸਪਾਲ ਸਿੰਘ ਸੰਧੂ। ਤਾਂ ਗੰਨੇ ਦੀ ਭਰੀ ਹੋਈ ਟਰਾਲੀ ਦੇ ਨਾਲ ਬੜਾ ਹੀ ਦਰਦਨਾਕ ਹਾਦਸਾ ਵਾਪਰਿਆ। ਸੰਤੁਲਨ ਵਿਗੜਨ ਦੇ ਨਾਲ ਪੁਲ ਤੋਂ ਟਰਾਲੀ ਟਰੈਕਟਰ ਹੇਠਾਂ ਡਿੱਗ ਜਾਂਦਾ ਹੈ।